ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ, ਪਿੰਡ ਚੌਧਰਪੁਰਾ ਵਿੱਚ, ਜਿੱਥੇ ਇੱਕ ਪੰਜਾਬੀ ਫਿਲਮ ਜਿਸ ਦਾ ਨਾਮ ਔਲਾਦ ਦਾ ਫਰਜ਼ ਦੀ ਸ਼ੂਟਿੰਗ ਚੱਲ ਰਹੀ ਸੀ। ਆਓ ਤੁਹਾਨੂੰ ਉੱਥੋਂ ਦੀਆਂ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਤੁਸੀਂ ਜੁੜੇ ਰਹੋ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਨਾਲ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ।
ਤੁਸੀਂ ਸ਼ਹਿਰ ਚੱਲੇ ਸੀ?
ਹਾਂਜੀ।
ਮੇਰੇ ਨਾਲ ਇੱਕ ਛੋਟਾ ਜਿਹਾ ਕੰਮ ਸੀ।
ਉਹ ਤੁਸੀਂ ਹੁਕਮ ਤਾਂ ਕਰੋ।
ਮੇਰੇ ਲਈ ਨਾ ਮੇਕਅਪ ਦਾ ਸਮਾਨ ਲਿਆਇਓ।
ਉਹ
ਰੋਲਿੰਗ।
ਐਕਸ਼ਨ। ਚਲੋ ਚਲੋ, ਕੱਟ, ਉੱਥੇ ਆ ਜਾਓ। ਹਾਂ ਬਾਪੂ।
ਪੁੱਤ, ਮੇਰਾ ਛੋਟਾ ਜਿਹਾ ਇੱਕ ਕੰਮ ਹੀ ਕਰੀ ਜਾਈ।
ਕੀ ਕੰਮ ਹੈ ਬਾਪੂ?
ਆ ਮੇਰੀ ਐਨਕ ਢਿੱਲੀ ਹੋਈ ਪਈ ਹੈ, ਸ਼ਹਿਰ ਨੂੰ ਠੀਕ ਕਰਾ ਲੈਣ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਐਕਟਰ ਅਸ਼ੋਕ ਸ਼ਾਨ। ਸਭ ਤੋਂ ਪਹਿਲਾਂ ਤਾਂ ਐਕਟਰ ਅਸ਼ੋਕ ਸ਼ਾਨ ਤੇ ਮੇਰੀ ਸਾਰੀ ਟੀਮ ਵੱਲੋਂ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਨੂੰ ਸਾਡਾ ਸਾਰਿਆਂ ਨੂੰ ਸਾਰਿਆਂ ਦਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡਾ ਅਸੀਂ welcome ਕਰਦੇ ਹਾਂ ਜੀ, ਸਵਾਗਤ ਕਰਦੇ ਹਾਂ। ਤੁਸੀਂ ਇੰਨੇ ਦੂਰੋਂ ਸਾਡੇ ਕੋਲੇ ਆਏ, ਇੱਥੇ ਸ਼ੂਟ ਚੱਲ ਰਿਹਾ ਜੀ ਸਾਡਾ ਤੇ ਤੁਹਾਨੂੰ ਪਤਾ ਲੱਗਿਆ, ਤੇ ਪਹਿਲਾਂ ਤਾਂ ਤੁਸੀਂ ਦੱਸੋ ਜੀ ਸਾਨੂੰ ਵੀ ਤੁਹਾਨੂੰ ਸਾਡੀ ਸ਼ੂਟਿੰਗ ਦਾ ਪਤਾ ਕਿਵੇਂ ਲੱਗਿਆ?
Thank you, sir. ਸਰ, ਮੀਡੀਆ ਵਾਲੇ ਤਾਂ ਚੌਵੀ ਘੰਟੇ ਸਟਾਰਟ ਰਹਿੰਦੇ, ਖੜੇ ਰਹਿੰਦੇ ਨੇ, ਜਿੱਥੇ ਵੀ ਕਿਸੇ ਨੂੰ ਕੁਝ ਪਤਾ ਚੱਲਦਾ ਤੁਰੰਤ ਪਹੁੰਚ ਜਾਂਦੇ ਨੇ। ਇਸੇ ਤਾਂ ਤੁਹਾਡੇ ਬਾਰੇ ਪਤਾ ਚੱਲ ਰਿਹਾ ਕਿ ਇਸ ਪਿੰਡ ਵਿੱਚ ਸ਼ੂਟਿੰਗ ਹੋ ਰਹੀ ਆ, ਅਸੀਂ ਤੁਰੰਤ ਆਪਣੇ ਚੱਕਿਆ ਕੈਮਰਾ, ਤੁਹਾਡੇ ਕੋਲ ਆ ਗਏ।
ਹਾਂਜੀ, ਐਸੇ ਕਰਕੇ ਅਸੀਂ ਵੀ ਇਸੇ ਇਸ ਇਹ ਸਵਾਲ ਅਸੀਂ ਤਾਂ ਪੁੱਛਿਆ ਕਿਉਂਕਿ ਤੁਹਾਡੀ ਇਹ ਪੰਜਾਬ ਦੀ ਆਵਾਜ਼ ਦਾ ਨਾਮ ਅਸੀਂ ਚੈਨਲ ਦਾ ਪਹਿਲਾਂ ਵੀ ਬੜਾ ਸੁਣ ਚੁੱਕੇ ਹਾਂ, ਤੇ ਮੈਂ ਤੁਹਾਨੂੰ ਇਹ ਤਾਂ ਹੀ ਸਵਾਲ ਕੀਤਾ ਕਿ ਤੁਸੀਂ ਕਿਵੇਂ ਪਹੁੰਚਦੇ। ਅੱਜ ਤੁਹਾਡਾ ਪਤਾ ਲੱਗ ਗਿਆ ਕਿ ਤੁਸੀਂ ਐਕਟੀਵੇਟ ਬਹੁਤ ਰਹਿੰਦੇ ਹੋ।
ਸਰ, ਪੱਤਰਕਾਰਾਂ ਦਾ ਕੰਮ ਹੀ ਇਹੀ ਹੈ।
ਹਾਂਜੀ ਹਾਂਜੀ ਜ਼ਰੂਰ।
ਅ, ਸਰ, ਜਿਹੜੀ ਤੁਸੀਂ ਫਿਲਮ ਤਿਆਰ ਕਰ ਰਹੇ ਹੋ, ਪਹਿਲੇ ਤਾਂ ਆਪਣੇ ਚੈਨਲ ਦਾ ਨਾਮ ਦੱਸੋ ਕਿ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਦੇਖਣ ਵਾਲਿਆਂ ਦਰਸ਼ਕਾਂ ਨੂੰ ਪਤਾ ਚੱਲ ਚੁੱਕਿਆ ਕਿ ਤੁਸੀਂ ਕਿਹੜੇ ਚੈਨਲ ਦੇ ਨਾਲ ਹੋ।
ਜੀ, ਸਾਡੇ ਚੈਨਲ ਦਾ ਨਾਮ ਹੈ ਜੀ ਅਸ਼ੋਕ ਸ਼ਾਨ ਫਿਲਮਸ। ਇਹ YouTube channel ਹੈ ਜੀ ਮੇਰਾ, ਤੇ ਇਸ ਫਿਲਮ ਤੇ ਇਸ ਚੈਨਲ ਤੇ ਤੁਹਾਨੂੰ ਹੋਰ ਵੀ ਕਾਫੀ ਫਿਲਮਾਂ ਦੇਖਣ ਨੂੰ ਮਿਲਣਗੀਆਂ।
ਓਕੇ।
ਤੇ ਜਿਹੜੀ ਆਪਾਂ ਇਸ ਫਿਲਮ ਦਾ ਸ਼ੂਟ ਕਰ ਰਹੇ ਹਾਂ, ਉਸ ਫਿਲਮ ਦਾ ਨਾਮ ਹੈ ਜੀ ਔਲਾਦ ਦਾ ਫਰਜ਼। ਬਹੁਤ ਹੀ ਅੱਛੀ ਸਟੋਰੀ ਹੈ, ਬਜ਼ੁਰਗਾਂ ਦੀ ਸਟੋਰੀ ਹੈ। ਇਹਦੇ ਵਿੱਚ ਕਾਫੀ ਕੁਝ ਇਹੋ ਜਿਹੀਆਂ ਗੱਲਾਂ ਨੇ ਜੋ ਲੋਕਾਂ ਨੂੰ ਮੋਟੀਵੇਟ ਕਰਦੀਆਂ ਨੇ, ਤੇ ਸਟੋਰੀ ਦੇ ਵਿੱਚ ਜੋ ਅਸੀਂ ਕੁਝ ਦਿਖਾਇਆ ਹੈ, ਉਹਨੂੰ ਉਹ ਸਾਡੀ ਸਟੋਰੀ ਨੂੰ ਜੇ ਕੁਝ ਵੀ ਲੋਕ ਜਾਂ ਕੁਝ ਵੀ ਨਵੀਂ ਜੋ ਜਨਰੇਸ਼ਨ ਹੈ, ਉਹ ਕੁਝ ਵੀ ਜੇ ਥੋੜ੍ਹਾ ਜਿਹਾ ਵੀ ਫੋਲੋ ਕਰਕੇ, ਇੱਕ ਸੀਨ ਨੂੰ ਵੀ ਸਾਡੇ ਨੂੰ ਫੋਲੋ ਕਰਕੇ, ਤਾਂ ਸਮਝ ਲਓ ਵੀ ਅਸੀਂ ਸੋਚਾਂਗੇ ਕਿ ਸਾਡੀ ਅ, ਸਾਡੀ ਮਿਹਨਤ ਸਾਕਾਰ ਹੋ ਗਈ, ਕਿਉਂਕਿ ਇਹ ਸਟੋਰੀ ਬਜ਼ੁਰਗਾਂ ਦੀ ਸੰਭਾਲ 'ਤੇ ਹੈ। ਜਿਹੜੇ ਬੱਚੇ ਅੱਜ ਕੱਲ੍ਹ ਦੀ ਅੱਜ ਕੱਲ੍ਹ ਦੀ ਜਨਰੇਸ਼ਨ ਬਜ਼ੁਰਗਾਂ ਨੂੰ ਨਹੀਂ ਸੰਭਾਲਦੇ, ਉਹ ਕੁਛ ਤਾਂ ਵਰਿੱਧ ਆਸ਼ਰਮ ਛੱਡ ਆਉਂਦੇ ਹੈ ਜਾਂ ਕੁਛ। ਇਹ ਸਾਡੀ ਸਟੋਰੀ ਉੱਦਾਂ ਦੀ ਹੈ ਕਿ ਉਹ ਮਾਪਿਆਂ ਦੇ ਪ੍ਰਤੀ ਔਲਾਦ ਦਾ ਕੀ ਫਰਜ਼ ਹੋਣਾ ਚਾਹੀਦਾ।
ਸਰ, ਤੁਸੀਂ ਰਹਿਣ ਵਾਲੇ ਕਿਹੜੀ ਜਗ੍ਹਾ ਤੋਂ?
ਮੈਂ ਬੇਸਿਕਲੀ ਹਰਿਆਣੇ ਦਾ ਰਹਿਣ ਵਾਲਾ, ਮੇਰਾ ਜੋ ਡਿਸਟ੍ਰਿਕਟ ਹੈ ਫਤਿਹਾਬਾਦ ਡਿਸਟ੍ਰਿਕਟ ਹੈ, ਪਿੰਡ ਮਾੜਾ ਜੀ ਮੇਰਾ, ਅਤੇ ਮੈਂ ਵੈਸੇ ਮੋਹਾਲੀ ਚੰਡੀਗੜ੍ਹ 'ਚ ਰਹਿੰਦਾ ਔਰ ਕਾਫੀ ਫਿਲਮਾਂ 'ਚ ਕੰਮ ਕਰ ਚੁੱਕਿਆ। ਅਤੇ ਜ਼ਿਆਦਾਤਰ ਕਹਿੰਦੇ ਹੁੰਦੇ ਨੇ ਕਿ ਜੋ ਫਿਲਮ ਲਾਈਨ 'ਚ ਕੰਮ ਕਰਦਾ ਜਾਂ ਤਾਂ ਉਹਨਾਂ ਦਾ ਟਿਕਾਣਾ ਬੰਬੇ ਹੈ ਜੀ ਜਾਂ ਮੋਹਾਲੀ।
ਸਰ, ਸ਼ੌਂਕ ਕਦੋਂ ਤੋਂ ਪਿਆ?
ਮੈਨੂੰ ਫਿਲਮ ਲਾਈਨ ਦਾ ਜੀ ਸ਼ੌਂਕ ਬਿਲਕੁਲ ਬਚਪਨ ਤੋਂ ਹੀ ਕਹਿ ਸਕਦੇ ਹੋ ਤੁਸੀਂ। ਜਦੋਂ ਆਪਾਂ ਜੇ ਮੈਂ ਪਹਿਲੀ ਫਿਲਮ ਦੀ ਗੱਲ ਕਰਾਂ ਤਾਂ ਮੈਂ ਜਦੋਂ ਕਰਮਾ ਫਿਲਮ ਦੇਖੀ ਸੀ ਤਾਂ ਉਸ ਫਿਲਮ ਤੋਂ ਮੈਨੂੰ ਇੱਕ ਇੱਦਾਂ ਲੱਗਿਆ ਕਿ ਯਾਰ ਨਹੀਂ, ਮੈਂ ਦੇਖਣ ਲਈ ਪੈਦਾ ਨਹੀਂ ਹੋਇਆ, ਲੋਕ ਮੈਨੂੰ ਦੇਖਣ ਵੀ ਇਹ ਜਿੱਦਾਂ ਇਹ ਕਿਸੇ ਨੂੰ ਆਪਾਂ ਦੇਖ ਕੇ ਲੋਕ ਤਾੜੀਆਂ ਮਾਰਦੇ, ਤਾਂ ਮੈਨੂੰ ਵੀ ਇੰਝ ਲੱਗਿਆ ਕਿ ਯਾਰ ਮੇਰਾ ਰੋਲ ਦੇਖ ਕੇ ਵੀ ਲੋਕ ਤਾੜੀਆਂ ਮਾਰਨ। ਤਾਂ ਮੈਨੂੰ ਉਦੋਂ ਤੋਂ ਇੱਕ ਜਨੂੰਨ ਪੈਦਾ ਹੋਇਆ ਅਤੇ ਮੈਂ ਇੱਕ ਮਨ 'ਚ ਧਾਰ ਲਿਆ ਕਿ ਮੈਂ ਫਿਲਮ ਲਾਈਨ ਦੇ ਵਿੱਚ ਹੀ ਜਾਣਾ। ਤਾਂ ਮੈਂ ਸਕੂਲ ਟਾਈਮ ਦੇ ਵਿੱਚੋਂ ਲੈ ਕੇ ਕਾਲਜ ਟਾਈਮ ਤੱਕ ਫਿਰ ਮੈਂ ਥੀਏਟਰ ਜੁਆਇਨ ਕੀਤਾ। ਥੀਏਟਰ ਤੋਂ ਬਾਅਦ ਮੈਂ ਕਾਫੀ ਟੈਲੀ ਫਿਲਮਾਂ 'ਚ ਕਾਫੀ ਕੀਤਾ ਲਿਆ। ਉਸ ਤੋਂ ਬਾਅਦ ਵੱਡੀਆਂ ਫਿਲਮਾਂ 'ਚ ਕੰਮ ਕੀਤਾ, ਜਿੱਦਾਂ ਕਿ ਮੇਰੀ ਲੇਸਟ ਲੇਟੈਸਟ ਮੂਵੀ ਅਕਤੂਬਰ 'ਚ ਰਿਲੀਜ਼ ਹੋਣ ਵਾਲੀ ਹੈ ਬੱਬੂ ਮਾਨ ਜੀ ਨਾਲ ਸੁੱਚਾ ਸੂਰਮਾ। ਉਸ ਤੋਂ ਪਹਿਲਾਂ ਮੇਰੀਆਂ ਕਾਫੀ ਐਮੀ ਵਿਰਕ ਜੀ ਨਾਲ ਫਿਲਮਾਂ ਆਈਆਂ ਅਤੇ ਆਪਣੇ ਅੰਮ੍ਰਿਤ ਮਾਨ ਜੀ ਨਾਲ ਆਟੇ ਦੀ ਚਿੜੀ, ਅਤੇ ਜੀ ਪੰਜਾਬੀ 'ਤੇ ਮੈਂ ਸੀਰੀਅਲ ਕੀਤਾ ਕਮਲੀ ਇਸ਼ਕ ਦੀ, ਅਤੇ ਕਲਰ ਦਾ ਕਲਰ ਚੈਨਲ 'ਤੇ ਮੈਂ ਸੀਰੀਅਲ ਕੀਤਾ ਉਡਾਰੀਆਂ। ਤਾਂ ਇੱਦਾਂ ਕ੍ਰਾਈਮ ਦੇ ਕਾਫੀ ਸੀਰੀਅਲ ਕੀਤੇ, ਸਾਵਧਾਨ ਇੰਡੀਆ। ਤਾਂ ਇਸ ਤਰ੍ਹਾਂ ਜੇ ਮੈਂ ਸਾਰੇ ਪ੍ਰੋਜੈਕਟਾਂ ਦੀ ਗੱਲ ਕਰਾਂ ਤਾਂ ਸ਼ਾਇਦ ਦੋ ਢਾਈ ਸੌ ਹੋ ਚੁੱਕੇ ਹੋਣਗੇ, ਔਰ ਜੇ ਮੈਂ ਆਪਦੇ ਚੈਨਲ 'ਤੇ ਗੱਲ ਕਰਾਂ ਤਾਂ ਸ਼ਾਇਦ ਉਹਦੇ 'ਤੇ ਵੀ ਅਸੀਂ ਵੀਹ ਤੀਹ ਪ੍ਰੋਜੈਕਟ ਕਰਕੇ ਵੀ ਵੈਬ ਸੀਰੀਜ਼ ਵਗੈਰਾ ਪਾ ਦਿੱਤੀਆਂ ਹੋਣਗੇ। ਜੋ ਅਸੀਂ ਇਸ ਤੋਂ ਪਹਿਲਾਂ ਵੈਬ ਸੀਰੀਜ਼ ਕੀਤੀ ਸੀ ਉਹਦਾ ਨਾਂ ਸੀ ਜੀ ਭੈੜੀ ਰਾਜਨੀਤੀ। ਉਸ ਦੇ ਵਿੱਚ ਵੀ ਮੇਰੀ ਇਹ ਸਾਰੀ ਟੀਮ ਨੇ ਕੰਮ ਕੀਤਾ। ਇਹ ਨੇ ਆਪਣੇ ਦੀਦਾਰ ਸਿੰਘ ਜੀ, ਜਿਨ੍ਹਾਂ ਨੇ ਉਹਦੇ ਵਿੱਚ ਮੇਨ ਕਰੈਕਟਰ ਵਧੀਆ ਕੀਤਾ ਸੀ। ਇਹ ਨੇ ਸੋਨੀ ਬਾਜਵਾ ਜੀ, ਬਹੁਤ ਅੱਛੇ ਨਾਈਸ ਐਕਟਰ ਨੇ, ਜਿਨ੍ਹਾਂ ਨੇ ਉਹਦੇ ਵਿੱਚ ਵੀ ਕਾਫੀ ਕੀਤਾ ਅਤੇ ਇਹਦੇ ਵਿੱਚ ਵੀ ਇੱਕ ਮੇਰੀ ਮਾਂ ਦਾ ਕਰੈਕਟਰ ਕਰ ਰਹੇ ਨੇ। ਦੀਦਾਰ ਸਿੰਘ ਜੀ ਮੇਰੀ ਫਾਦਰ ਦਾ ਕਰੈਕਟਰ ਕਰ ਰਹੇ ਨੇ। ਅਤੇ ਇਹ ਨੇ ਜੀ ਸੰਜਨਾ ਜੀ, ਸੰਜਨਾ ਗੁਪਤਾ ਜੀ। ਇਹ ਇੱਕ ਬਹੁਤ ਹੀ ਮੈਂ ਕਹਿ ਸਕਦਾ ਜੀ ਮੰਝੇ ਹੋਏ ਆਰਟਿਸਟ ਨੇ। ਕਈਆਂ ਨੂੰ ਤਾਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਕਾਫੀ ਕੁਛ ਸਮਝਾਉਣਾ ਪੈਂਦਾ, ਬਟ ਇਹਨਾਂ ਨੂੰ ਮੈਂ ਥੋੜ੍ਹੀ ਜਿਹੀ ਵੀ ਸੈਂਸ ਸਮਝਾ ਦਿੰਦਾ ਅਤੇ ਆਪਣੇ ਆਪ ਹੀ ਇਹ ਸਿਚੁਏਸ਼ਨ ਕ੍ਰੀਏਟ ਕਰ ਲੈਂਦੇ ਆ, ਔਰ ਮੈਨੂੰ ਇਹਨਾਂ ਨਾਲ ਵੀ ਕੰਮ ਕਰਕੇ ਬਹੁਤ ਮਜ਼ਾ ਆ ਰਿਹਾ। ਔਰ ਬਾਕੀ ਸਾਡੇ ਡੋਨ ਅਮਲੀ ਜੀ ਜੋ ਜੋ ਕਿ ਕਾਫੀ ਕਮੇਡੀਅਨ ਨੇ। ਇੱਧਰ ਸਾਡੇ ਆਰਟਿਸਟ ਸਤਪਾਲ ਮਠਾਰੂ ਜੀ, ਇਹ ਆਪਣੇ ਦਿੱਲੀ ਤੋਂ ਨੇ ਜੀ। ਇਸ ਫਿਲਮ ਵਿੱਚ ਸਪੈਸ਼ਲ ਦਿੱਲੀ ਤੋਂ ਆਪਣੇ ਨਾਲ ਕੰਮ ਕਰਨ ਲਈ ਆਏ ਨੇ। ਅਤੇ ਇੱਧਰ ਨੇ ਜੀ ਆਪਣੇ ਗੁਰਮੀਤ ਸਿੰਘ ਜੀ ਮਾਨੇਪੁਰ, ਇਹ ਉੱਥੋਂ ਦੇ ਸਰਪੰਚ ਵੀ ਨੇ ਅਤੇ ਬਹੁਤ ਹੀ ਨਾਈਸ ਐਕਟਰ ਨੇ, ਜੋ ਕਿ ਭੈੜੀ ਰਾਜਨੀਤੀ ਦੇ ਮੇਨ ਕਿਰਦਾਰ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਬਹੁਤ ਹੀ ਅੱਛੇ ਹੈ। ਅਤੇ ਬਾਕੀ ਸਾਡਾ ਸਾਰਾ ਗਰੁੱਪ ਜੋ ਕਿ ਇਸ ਪਿੰਡ ਦੇ ਵਿੱਚ, ਇਹ ਪਿੰਡ ਚੌਧਰਪੁਰ ਹੈ ਔਰ ਚੌਧਰਪੁਰ ਦੇ ਸਾਰੇ ਰਹਿਣ ਵਾਲੇ।
ਸਰ, ਜਿਹੜਾ ਤੁਸੀਂ ਰੋਲ ਕਰਦੇ ਹੋ, ਇਹ ਕਿ ਤੁਸੀਂ ਇੱਕ ਦਿਨ 'ਚ ਟ੍ਰੇਨਿੰਗ ਕਰ ਲੈਂਦੇ ਹੋ ਕਿ ਜਾਂ ਤੁਹਾਨੂੰ ਟਾਈਮ ਲੱਗਦਾ ਹੈ?
ਦੇਖੋ, ਮੈਨੂੰ ਤਾਂ ਦੇਖੋ ਇਸ ਲਾਈਨ ਦੇ ਵਿੱਚ ਕਾਫੀ ਟਾਈਮ ਹੋ ਗਿਆ, ਮੈਨੂੰ ਤਾਂ ਹੈਂਡਲ ਕਰਨ ਲੱਗੇ ਕੁਛ ਜ਼ਿਆਦਾ ਟਾਈਮ ਨਹੀਂ ਲੱਗਦਾ, ਬਟ ਜਿਹੜੇ ਮੇਰੇ ਨਾਲ ਕੁਛ ਨਵੇਂ ਆਰਟਿਸਟ ਹੁੰਦੇ ਆ, ਮੈਂ ਉਹਨਾਂ ਨੂੰ ਕਰਵਾ ਲੈਂਦਾ ਜੀ, ਕਿਉਂਕਿ ਇਹ ਸਾਰੇ ਨਵੇਂ ਕੁਛ ਨਵੇਂ ਆਰਟਿਸਟ ਵੀ ਨੇ ਔਰ ਇਹਨਾਂ ਨੂੰ ਮੈਂ ਸ਼ਾਇਦ ਇਹਨਾਂ ਨੂੰ ਸਟੋਰੀ ਦਾ ਵੀ ਨਹੀਂ ਪਤਾ ਹੁੰਦਾ। ਮੈਂ ਸਟੋਰੀ ਲੈ ਕੇ ਆ ਜਾਂਦਾ, ਮੈਂ ਕਹਿ ਰਿਹਾ ਫਿਲਮ ਕਰ ਰਿਹਾ, ਤੇਰਾ ਰੋਲ ਆ, ਤੁਸੀਂ ਆ ਜਾਓ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਕਰਵਾਉਣਾ ਹੁੰਦਾ, ਮੈਂ ਉਹ ਕਢਵਾ ਲੈਂਦਾ ਜੋ ਮੈਨੂੰ ਚਾਹੀਦਾ ਹੁੰਦਾ। ਅਤੇ ਉਹ ਇਹ ਸਾਰੇ ਬੱਚੇ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਬੜੇ ਮਿਹਨਤੀ ਨੇ, ਉਸ ਗੱਲ ਨੂੰ ਫੋਲੋ ਕਰਦੇ ਨੇ ਅਤੇ ਉਹਦੇ ਵਿੱਚੋਂ ਜ਼ਿਆਦਾ ਤੋਂ ਜ਼ਿਆਦਾ ਕਰੈਕਟਰ ਨੂੰ ਫੜਨ ਦੀ ਕੋਸ਼ਿਸ਼ ਕਰਦੇ ਆ, ਜਿਹਦੇ ਨਾਲ ਸਾਡੀ ਫਿਲਮ ਕੰਪਲੀਟ ਹੋ ਜਾਂਦੀ।
ਦੂਸਰਾ ਸਵਾਲ ਹੈ ਸਰ, ਪੰਜਾਬ ਚੋਂ ਲੋਕੀ ਬਾਹਰ ਬਹੁਤ ਜਾ ਰਹੇ ਨੇ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਚੋਂ ਇਲਾਵਾ ਇੱਥੇ ਕੰਮ, ਬਾਹਰ ਨਾਲੋਂ ਇੱਥੇ ਵੀ ਕੰਮ ਹੈਗਾ ਜੇ ਲੋਕੀ ਕਰਨਾ ਚਾਹਣ ਤਾਂ ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ?
ਦੇਖੋ, ਜੇ ਆਪਾਂ ਬਾਹਰ ਦੀ ਗੱਲ ਕਰੀਏ ਤਾਂ ਪੂਰਾ ਪੰਜਾਬ ਹੀ ਅੱਜ ਖਾਲੀ ਹੋਇਆ ਪਿਆ। ਸਾਰੀ ਜਿੰਨੀ ਵੀ ਨਵੀਂ ਜਨਰੇਸ਼ਨ ਹੈ, ਸਾਰੇ ਪੰਜਾਬ ਛੱਡ ਕੇ ਜਾਂ ਆਪਣਾ ਆਪਣਾ ਜੋ ਵੀ ਇਲਾਕਾ ਹੈ ਆਪਣਾ ਛੱਡ ਕੇ ਸਾਰੇ ਕੋਈ ਕੈਨੇਡਾ ਨੂੰ, ਆਸਟ੍ਰੇਲੀਆ ਨੂੰ ਕੋਈ ਜਾ ਰਿਹਾ। ਇਹ ਸਭ ਤੋਂ ਮੈਂ ਜ਼ਿਆਦਾ ਇਹ ਸਮਝਦਾ ਕਿ ਇਹ ਸਰਕਾਰ ਦੀ ਕਮਜ਼ੋਰੀ ਹੈ, ਕਿਉਂਕਿ ਜੇ ਇੱਥੇ ਰੋਜ਼ਗਾਰ ਅੱਛਾ ਹੋਵੇ, ਪੈਸਾ ਅੱਛਾ ਹੋਵੇ, ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਬਾਹਰ ਇੱਥੋਂ ਛੱਡ ਕੇ ਕੋਈ ਜਾਊਗਾ। ਇਹ ਸਰਕਾਰ ਨੂੰ ਇਸ ਕਮੀ ਨੂੰ ਪੂਰਾ ਕਰਨਾ ਚਾਹੀਦਾ। ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ। ਦੇਖੋ, ਤੁਸੀਂ ਅਗਰ ਪੱਤਰਕਾਰੀ ਕਰਦੇ ਹੋ ਤਾਂ ਤੁਸੀਂ ਕੁਛ ਵੀ ਪੈਸੇ ਲਈ ਤਾਂ ਕੁਛ ਕਰਦੇ ਹੋ ਨਾ, ਇੱਥੇ ਵੀ ਮਿਹਨਤ ਕਰ ਰਹੇ ਹੋ। ਬੱਚੇ ਇੱਥੋਂ ਜਾਂਦੇ, ਇੱਥੋਂ ਜ਼ਿਆਦਾ ਦੁੱਗਣੀ ਉੱਥੇ ਮਿਹਨਤ ਕਰਦੇ ਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਉੱਥੇ ਜਾ ਕੇ ਕੋਈ ਐਸ਼ ਕਰਦੇ ਆ। ਅੱਜ ਬੱਚਿਆਂ ਦਾ ਉੱਥੇ ਬਹੁਤ ਬੁਰਾ ਹਾਲ ਹੈ। ਉੱਥੇ ਇੰਨੇ ਬੱਚੇ ਮਰ ਮਰ ਕੇ ਕੰਮ ਕਰਦੇ, ਜਦੋਂ ਉਹ ਘਰੇ ਫੋਨ ਕਰਦੇ ਆ ਨਾ ਵੀ ਮੈਨੂੰ ਪੈਸੇ ਭੇਜ ਦਿਓ, ਤਾਂ ਉਹ ਇੱਥੋਂ ਵਾਲੇ ਬੰਦੇ ਉਹਨਾਂ ਨੂੰ ਭੇਜ ਨਹੀਂ ਸਕਦੇ। ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੈ। ਇਹ ਜ਼ਰੂਰੀ ਨਹੀਂ ਹੈਗਾ ਕਿ ਸਾਰੇ ਵੀ ਉੱਥੇ ਕੈਨੇਡਾ 'ਚ ਹੀ ਜਾਣ। ਇੱਥੇ ਬ- ਮੈਂ ਮੰਨਦਾ ਵੀ ਇੱਥੇ ਬਹੁਤ ਕੰਮ ਹੈ, ਕੰਮ ਕਰਨ ਦਾ ਮਤਲਬ ਇੱਕ ਮਨ 'ਚ ਜਜ਼ਬਾ ਵੀ ਹੋਣਾ ਚਾਹੀਦਾ। ਕੁਛ ਲੋਕ ਇਹ ਵੀ ਮੈਂ ਕਹਿ ਸਕਦਾ ਕੁਛ ਲੋਕਾਂ ਲਈ ਕਿ ਉਹ ਮਿਹਨਤੀ ਨਹੀਂ ਹੈਗੇ।
ਸਰ, ਇਸ ਫਿਲਮ ਦੇ ਵਿੱਚ ਤੁਹਾਡਾ ਕੀ ਰੋਲ ਹੈ?
ਦੇਖੋ ਜੀ, ਜਵਾਨੀ ਦੇ ਵਿੱਚ ਵੀ ਰੋਲ ਹੈਗਾ, ਬੁਢੇਪੇ ਵਿੱਚ ਵੀ ਰੋਲ ਹੈਗਾ ਵਾ। ਜੋ ਸਮਾਜ ਵਿੱਚ ਅਸੀਂ ਦੇਖ ਰਹੇ ਹਾਂ, ਉਹ ਲੋਕਾਂ ਦੇ ਸਾਹਮਣੇ ਲੈ ਕੇ ਲੈ ਕੇ ਆ ਰਹੇ ਹਾਂ।
ਤੁਹਾਨੂੰ ਕੀ ਲੱਗਦਾ ਤਾਂ ਤੁਹਾਡੀ ਇਸ ਮੂਵੀ ਨਾਲ ਲੋਕਾਂ ਤੇ ਅਸਰ ਪਏਗਾ?
ਜ਼ਰੂਰ ਜੀ, ਜ਼ਰੂਰ ਪਏਗਾ।
ਹਾਂਜੀ, ਸਾਡੀ ਫਿਲਮ ਦਾ ਨਾਮ ਹੈ ਜੀ ਔਲਾਦ ਦਾ ਫਰਜ਼ ਤੇ ਸਾਡੇ YouTube channel ਦਾ ਨਾਮ ਹੈ ਅਸ਼ੋਕ ਫਿਲਮ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.
Thank you.